ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੜਕਸਾਰ ਕੜਾਕੇ ਦੀ ਠੰਡ ਦੇ ਵਿੱਚ ਪੈਂਦੀ ਧੁੰਦ ਦੇ ਵਿੱਚ ਸ਼ੰਭੂ ਬਾਰਡਰ ਤੇ ਸਟੇਜ ਤੇ ਕੋਲ ਖੜ ਕੇ ਸਰਵਣ ਸਿੰਘ ਪੰਧੇਰ ਅੱਗ ਬਬੂਲੇ ਹੋਏ ਨੇ ਤੇ ਸਿੱਧੀ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ ਤੇ ਨਾਲ ਇਹ ਵੀ ਕਹਿ ਦਿੱਤਾ ਕਿ ਇਹ ਅੰਦੋਲਨ ਹੁਣ ਇਉਂ ਲੱਗ ਰਿਹਾ ਕਿ ਸੁਪਰੀਮ ਕੋਰਟ ਵਰਸਸ ਕਿਸਾਨ ਹੋਵੇ, ਜਦਕਿ ਅੰਦੋਲਨ ਹੈ ਮੋਦੀ ਵਰਸਸ ਕਿਸਾਨ। ਤਾਂ ਹੋਰ ਕੀ ਕੁਝ ਕਿਹਾ ਸਰਵਣ ਸਿੰਘ ਪੰਧੇਰ ਨੇ, ਆਖਰ ਕਿਉਂ ਇੰਨਾ ਜ਼ਿਆਦਾ ਭੜਕੇ, ਇੰਨਾ ਗੁੱਸੇ ਦੇ ਵਿੱਚ ਕਿਉਂ ਦੇਖਣਾ ਪਿਆ ਸਰਵਣ ਸਿੰਘ ਪੰਧੇਰ ਨੂੰ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲ ਰਿਹਾ ਜੀ। ਜਿਹੜਾ ਹੁਣ ਸਾਰਾ ਸਿਨੈਰੀਓ ਸਾਨੂੰ ਜੋ ਨਜ਼ਰ ਆ ਰਿਹਾ, ਐਂ ਲੱਗਦਾ ਜਿਵੇਂ ਸੁਪਰੀਮ ਕੋਰਟ ਵਰਸਸ ਕਿਸਾਨ ਮਜ਼ਦੂਰ ਹੋਣ, ਔਰ ਸੁਪਰੀਮ ਕੋਰਟ ਨੂੰ ਜਿਵੇਂ ਬਹੁਤ ਵੱਡੀ ਚਿੰਤਾ ਵਾ ਕਿਸੇ ਕਿਸਾਨ ਲੀਡਰ ਦੀ, ਤਾਂ ਜਿਹੜਾ 7 ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਗਿਆ, ਉਹਦੀ ਚਿੰਤਾ ਕੌਣ ਕਰੂਗਾ ਜਿਹੜਾ ਕਰਜ਼ੇ ਕਰਕੇ ਚਲਾ ਗਿਆ। ਦੂਸਰਾ, ਅੰਦੋਲਨ ਅਸਲ ਵਿੱਚ ਮੋਦੀ ਸਰਕਾਰ ਵਰਸਸ ਕਿਸਾਨ ਮਜ਼ਦੂਰ ਆ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ ਹੋਰ ਲਗਭਗ 12 ਮੰਗਾਂ, ਜਿਹੜਾ ਮੋਦੀ ਸਰਕਾਰ ਨੂੰ ਕਾਰਪੋਰੇਟ ਦੀ ਪਾਲਿਸੀ ਲਾਗੂ ਕਰਨ ਕਰਕੇ ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰੀ ਹੋ ਰਹੇ ਨੇ। ਪੰਜਾਬ ਤੇ ਦੇਸ਼ ਦਾ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਮਨਾਉਣ ਲਈ ਹਰ ਤਰ੍ਹਾਂ ਨਾਲ ਆਪਣੀ ਸਟਰਗਲ ਜਾਰੀ ਰੱਖੂਗਾ। ਔਰ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਵੇਖਿਓ ਕਿਤੇ ਬਾਦਲ ਤੇ ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰਾਂ ਕਿਤੇ ਅੱਕ ਨਾ ਚੱਬਣ ਦਾ ਯਤਨ ਕਰਿਓ। ਇਹ ਇੰਨਾ ਮਹਿੰਗਾ ਪਊਗਾ ਵੀ ਸਾਰੀਆਂ ਉਮਰਾਂ ਲੰਘ ਜਾਣੀਆਂ ਵਾ। ਅਫਸਰਾਂ ਨੇ ਨਹੀਂ ਕੁਝ ਦੇਣਾ ਹੁੰਦਾ, ਇਹ ਕਾਨੂੰਨੀ ਕਾਰਵਾਈਆਂ ਨੇ। ਇਸ ਕਰਕੇ ਡੱਲੇਵਾਲ ਸਾਹਿਬ ਸਵੈ ਇੱਛਾ ਨਾਲ ਔਰ ਦੋਵੇਂ ਕਿਸਾਨਾਂ ਮਜ਼ਦੂਰ ਫੋਰਮਾਂ, ਦੋਵੇਂ ਫੋਰਮਾਂ ਦੀ ਇੱਛਾ ਨਾਲ ਬੈਠੇ ਹੈਗੇ ਆ। ਉਹ ਕੋਈ ਛੋਟੇ ਲੀਡਰ ਨਹੀਂ ਹੈਗੇ ਜਿਨ੍ਹਾਂ ਦਾ 40-45 ਸਾਲ ਦਾ ਤਜਰਬਾ, ਜਿਨ੍ਹਾਂ ਨਾਲ ਕੋਈ ਛਲ ਕਰ ਲੂਗਾ। ਇਸ ਕਰਕੇ ਦੇਸ਼ ਦੇ ਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚੋ। ਔਰ ਕੱਲ੍ਹ ਦਾ 30 ਦਾ ਜਿਹੜਾ 30 ਦਸੰਬਰ ਦਾ ਪੰਜਾਬ ਬੰਦ ਆ, ਜਿਵੇਂ ਸਾਰਿਆਂ ਤਬਕਿਆਂ ਨੇ ਉਹਨੂੰ ਸਮਰਥਨ ਦਿੱਤਾ, ਇਹ ਬਹੁਤ ਵੱਡੀ ਗੱਲ ਹੈਗੀ ਆ। ਜਿਵੇਂ ਜਿੰਨੇ ਵੀ ਡੀਸੀ ਦਫ਼ਤਰਾਂ ਦਾ ਕਲੈਰੀਕਲ ਸਟਾਫ ਆ, ਉਹਨਾਂ ਦਾ ਸਮਰਥਨ ਵੀ ਸਾਨੂੰ ਆਇਆ। ਯੂਨੀਵਰਸਿਟੀਆਂ ਦੇ ਅੰਦਰ ਪ੍ਰੋਫੈਸਰਾਂ ਤੇ ਵਿਦਿਆਰਥੀਆਂ ਦਾ ਸਮਰਥਨ ਵੀ ਆ ਗਿਆ, ਵਕੀਲਾਂ ਦਾ ਸਮਰਥਨ ਵੀ ਆਇਆ, ਅਸੀਂ ਧੰਨਵਾਦੀ ਹਾਂ। ਹਾਂ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੰਜਾਬ ਬੰਦ ਰਹੂਗਾ। ਅਸੀਂ ਜ਼ਰੂਰੀ ਜਿਹੜੇ ਦੇਸ਼ ਦੇ ਕੋਈ ਨਾਗਰਿਕ ਪੰਜਾਬ ਦੇ ਅੱਗੇ ਪਿੱਛੇ ਜਾਣਾ ਚਾਹੁੰਦੇ, ਅੱਜ ਸਾਰੀ ਦਿਹਾੜੀ ਤੇ ਰਾਤ ਰਾਤ ਤੱਕ ਚਲੇ ਜਾਣ, ਸਾਡੀ ਨਿਮਰਤਾ ਸਹਿਤ ਬੇਨਤੀ ਆ ਪ੍ਰੈਸ ਵਾਲਿਆਂ ਨੂੰ ਵੀ ਆ। ਹਾਂ, ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ, ਉਹਦੇ ਨਾਲ ਬਰਾਤ, ਠੀਕ ਆ, ਉਹਦੇ ਨਾਲ ਡੈੱਡ ਬੋਡੀ ਕਿਸੇ ਕਿਸਮ ਦੀ ਵੀ ਆਉਂਦੀ ਹੈਗੀ ਆ, ਉਹਨੂੰ ਨਹੀਂ ਰੋਕਣਾ ਹੈਗਾ। ਕੋਈ ਮਰਗ ਤੇ ਜਾ ਰਿਹਾ ਹੈਗਾ, ਇਹਦਾ ਵੀ ਖਿਆਲ ਰੱਖਣਾ ਹੈਗਾ ਵਾ। ਸੋ ਔਰ ਇੰਟਰਵਿਊ ਲਈ ਕੋਈ ਵਿਦਿਆਰਥੀ ਜਾ ਰਿਹਾ ਜਾਂ ਏਅਰਪੋਰਟ ਤੇ ਕੋਈ ਜਾ ਰਿਹਾ ਹੈਗਾ, ਸੋ ਇਹਨਾਂ ਗੱਲਾਂ ਦਾ ਹਰ ਹਾਲ ਦੇ ਵਿੱਚ ਖਿਆਲ ਰੱਖਣਾ ਚਾਹੀਦਾ। ਐਮਰਜੈਂਸੀ ਸੇਵਾਵਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਔਰ ਕੱਲ੍ਹ ਵਾਲੇ ਬੰਦ ਦੇ ਵਿੱਚ ਜਿੱਥੇ ਸੜਕਾਂ ਤੇ ਰੇਲਾਂ ਡੱਕੀਆਂ ਜਾਣੀਆਂ ਨੇ, ਉੱਥੇ ਲੱਖਾਂ ਲੋਕ, ਆਮ ਜਨਤਾ ਸਾਨੂੰ ਦਿਖਣੀ ਚਾਹੀਦੀ ਆ। ਧੰਨਵਾਦ।
ਤੁਸੀਂ ਸੁਣਿਆ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਜਤਾਈ ਜਾ ਰਹੀ ਆ, ਤਾਂ ਇਸ ਤੋਂ ਇਰਾਦੇ ਸਹੀ ਨਹੀਂ ਲੱਗ ਰਹੇ। ਇਸ ਤੋਂ ਇਹ ਲੱਗ ਰਿਹਾ ਕਿ ਇਹ ਅੰਦੋਲਨ ਸੁਪਰੀਮ ਕੋਰਟ ਵਰਸਸ ਕਿਸਾਨ ਹੋਵੇ, ਕਿਉਂਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਕਿਹਾ ਜਾ ਰਿਹਾ ਕਿ ਦਬਾਅ ਬਣਾਇਆ ਜਾ ਰਿਹਾ, ਜਦੋਂ ਕਿ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਕਿਸੇ ਦਾ ਕੋਈ ਦਬਾਅ ਨਹੀਂ ਹੈ, ਤਾਂ ਉਹ ਆਪਣੀ ਮਰਜ਼ੀ ਦੇ ਨਾਲ ਬੈਠੇ ਨੇ, ਉਹ ਆਪਣੀ ਮਰਜ਼ੀ ਦੇ ਨਾਲ ਹੀ ਉੱਠਣਗੇ। ਮਰਨ ਵਰਤ ਦੇ ਉੱਤੇ ਬੈਠੇ ਨੇ, ਅੱਜ 34ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਆ। ਡਾਕਟਰਾਂ ਦੇ ਵੱਲੋਂ ਵੀ ਲਗਾਤਾਰ ਸਲਾਹ ਦਿੱਤੀ ਜਾ ਰਹੀ ਆ, ਉਹਨਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ ਕਿ ਤੁਸੀਂ ਮਰਨ ਵਰਤ ਖਤਮ ਕਰੋ, ਤੁਹਾਡੀ ਸਿਹਤ ਦੇ ਨਾਲ, ਤੁਹਾਡੀ ਜਾਨ ਦੇ ਨਾਲ ਕੁਝ ਵੀ ਹੋ ਸਕਦਾ, ਕਿਸੇ ਵੇਲੇ ਵੀ ਹੋ ਸਕਦਾ। ਪਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਇਰਾਦੇ ਉਹਨਾਂ ਦੇ ਉਹ ਮਜ਼ਬੂਤ ਨੇ, ਉਹ ਹੌਸਲੇ ਬੁਲੰਦ ਨੇ। ਉਹ ਇੱਕੋ ਗੱਲ ਕਹਿ ਰਹੇ ਨੇ, ਮਰਨ ਵਰਤ ਉਦੋਂ ਹੀ ਖਤਮ ਹੋਵੇਗਾ ਜਦੋਂ ਕੇਂਦਰ ਦੀ ਸਰਕਾਰ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਮੰਗ ਨੂੰ ਪੂਰਾ ਕਰੇਗੀ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ 12 ਹੋਰ ਮੰਗਾਂ ਜਿਹੜੀਆਂ, ਟੋਟਲ 13 ਮੰਗਾਂ ਨੂੰ ਲੈ ਕੇ ਕਿਸਾਨ 13 ਫਰਵਰੀ ਤੋਂ ਬਾਰਡਰਾਂ ਦੇ ਉੱਤੇ ਬੈਠੇ ਨੇ, ਪਰ ਹਾਲੇ ਤੱਕ ਕੋਈ ਮਸਲੇ ਦਾ ਹੱਲ ਨਹੀਂ ਨਿਕਲਿਆ। ਪੰਜਾਬ ਬੰਦ ਨੂੰ ਲੈ ਕੇ ਵੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਦੁਬਾਰਾ ਕਿਸਾਨਾਂ ਨੂੰ ਅਪੀਲ ਕੀਤੀ ਆ, ਆਵਾਮਾਂ ਨੂੰ ਅਪੀਲ ਕੀਤੀ ਆ, ਆਮ ਲੋਕਾਂ ਨੂੰ ਅਪੀਲ ਕੀਤੀ ਆ। ਜਿਨ੍ਹਾਂ ਜਿਨ੍ਹਾਂ ਦਾ ਸਮਰਥਨ ਮਿਲਿਆ ਉਹਨਾਂ ਦਾ ਧੰਨਵਾਦ ਕੀਤਾ ਤੇ ਨਾਲ ਹੀ ਲੋਕਾਂ ਨੂੰ ਕਿਹਾ ਕਿ ਤੁਸੀਂ ਅੱਜ ਹੀ ਜਾਇਓ ਜਿੱਥੇ ਜਾਣਾ, ਸਮਾਨ ਜੋ ਖਰੀਦਣਾ ਖਰੀਦ ਲਓ, ਕੱਲ੍ਹ ਨੂੰ ਫਿਰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰਾ ਪੰਜਾਬ ਬੰਦ ਰਹਿਣ ਵਾਲਾ।